ਤੇ ਸਤਿਗੁਰੂ, ਸਰੀਰ ਦਾ ਕੀ ਹੋਏਗਾ? ਕਹਿੰਦੇ ਸਰੀਰ ਪੰਜ ਤੱਤਾਂ ਦਾ ਬਣਿਆ ਹੈ, ਇੱਥੇ ਹੀ ਰਹਿ ਜਾਏਗਾ, ਇਹਦਾ ਸੰਸਕਾਰ ਹੋ ਜਾਵੇਗਾ। ਸਤਿਗੁਰੂ, ਜੇ ਸਰੀਰ ਦਾ ਸੰਸਕਾਰ ਹੋ ਗਿਆ ਤੇ ਫਿਰ ਨਾਲ ਸਾਰਾ ਕੁਝ ਖਤਮ ਹੋ ਗਿਆ। ਕਹਿੰਦੇ ਨਹੀਂ, ਕੱਲੇ ਸਰੀਰ ਨੂੰ ਦਫਨਾਇਆ ਜਾ ਸਕਦਾ ਏ, ਸਾੜਿਆ ਜਾ ਸਕਦਾ ਏ, ਤੇਰੇ ਕਰਮਾਂ ਨੂੰ ਨਾ ਤਾਂ ਦਫਨਾਇਆ ਜਾ ਸਕਦਾ ਏ, ਨਾ ਸਾੜਿਆ ਜਾ ਸਕਦਾ ਏ। ਤੇਰੇ ਕਰਮ ਹੀ ਧਰਮਰਾਜ ਤੱਕ ਪਹੁੰਚਣੇ ਨੇ। ਧਰਮਰਾਜ ਸਰੀਰ ਦਾ ਕੁਝ ਨਹੀਂ ਕਰਦਾ, ਉਹ ਕਰਮ ਦੇਖਦਾ ਏ। ਤੇਰੇ ਕਰਮ ਇਕੱਠੇ ਹੋ ਕੇ ਤੇ ਅੱਧਾ ਤੇ ਸਾਹਾਂ ਦੇ ਵਿੱਚ ਨਾਮ ਨਾ ਲੱਭਿਆ। ਜਦੋਂ ਨਾਮ ਨਾ ਲੱਭਿਆ ਤੇ ਬੰਦੇ ਨੇ ਬੋਲਿਆ, ਕਹਿੰਦਾ, ਧਰਮਰਾਜ ਕਿਉਂ ਝੂਠ ਬੋਲਦਾ ਹੈ? ਆਹ ਦੇਖ, ਮੈਂ ਗੁਰਦੁਆਰੇ ਬੈਠਾ ਹਾਂ, ਸਾਧ ਸੰਗਤ ਦੀ ਹਾਜ਼ਰੀ ਵਿੱਚ ਬੈਠਾ ਹਾਂ, ਮੈਂ ਕੀਰਤਨ ਕਰਦਾ ਪਿਆ ਹਾਂ, ਮੈਂ ਪਾਠ ਕਰਦਾ, ਮੈਂ ਗੁਰਬਾਣੀ ਪੜ੍ਹਦਾ, ਤੁਸੀਂ ਲਿਖ ਦਿੱਤਾ ਕਿ ਇਸਨੇ ਨਾਮ ਜਪਿਆ ਹੀ ਨਹੀਂ, ਇਹ ਝੂਠ ਕਿਉਂ? ਤੇ ਧਰਮਰਾਜ ਕਹਿਣ ਲੱਗਾ, ਭਲਿਆ ਲੋਕਾ, ਤੂੰ ਗੁਰਦੁਆਰੇ ਗਿਆ ਹੈ, ਤੂੰ ਮੱਥਾ ਟੇਕਿਆ ਹੈ, ਤੂੰ ਕੀਰਤਨ ਕੀਤਾ ਹੈ, ਤੂੰ ਬਾਣੀ ਪੜ੍ਹੀ ਹੈ, ਮੈਂ ਲਿਖਿਆ ਹੈ, ਪਰ ਜੇ ਤੂੰ ਕਹਿੰਦਾ ਨਾਮ ਜਪਿਆ, ਇਹ ਨਾਮ ਜਪਣ ਦੀਆਂ ਨਿਸ਼ਾਨੀਆਂ ਨਹੀਂ। ਨਾਮ ਜਪਣਾ ਭਾਵ ਜਿਸ ਸਮੇਂ ਤੂੰ ਝੁਕਦਾ ਹੈ, ਤੂੰ ਮੱਥਾ ਟੇਕਦਾ ਹੈ, ਤੇਰੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਵੇ, ਓਏ ਗੁਰੂ ਨਾਨਕ, ਤੂੰ ਕਦੇ ਮਿਲਿਆ ਨਹੀਂ। ਸਤਿਗੁਰੂ ਰਵਿਦਾਸ, ਤੁਸੀਂ ਕਦੇ ਮਿਲੇ ਹੀ ਨਹੀਂ। ਮੱਥਾ ਟੇਕ ਕੇ ਯਕਦਮ ਉੱਠ ਜਾਣਾ, ਇਹ ਸਰੀਰ ਦੀ ਵਰਜਿਸ਼ ਹੈ। ਇਸ ਨੂੰ ਝੁਕਣਾ, ਇਸ ਨੂੰ ਮੱਥਾ ਟੇਕਣਾ ਨਹੀਂ ਕਹਿੰਦੇ। ਮੱਥਾ ਟੇਕਣਾ, ਅੱਖਾਂ 'ਚੋਂ ਹੰਝੂ ਆ ਜਾਣ, ਅੰਦਰੋਂ ਹਿਰਦਾ ਭਰ ਜਾਵੇ। ਰਾਤ ਨੂੰ ਸਾਨੂੰ ਸੁਪਨੇ ਦੁਨੀਆ ਦੇ ਆਉਣ ਤੇ ਅਸੀਂ ਕਹੀਏ ਅਸੀਂ ਗੁਰੂ ਨਾਲ ਪਿਆਰ ਕਰਦੇ ਹਾਂ, ਨਹੀਂ। ਮੀਰਾ ਬਾਈ ਨੂੰ ਸੁਪਨੇ ਵੀ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਆਉਂਦੇ ਸੀ, ਉਸ ਅਕਾਲ ਪੁਰਖ ਦੇ ਆਉਂਦੇ ਸੀ। ਯਾਦ ਵਿੱਚ ਅੱਖਾਂ ਵੀ ਉਸ ਅਕਾਲ ਪੁਰਖ ਦੇ ਰੋਂਦੀਆਂ ਨੇ। ਸਾਡੀਆਂ ਕੇ ਦੇਖ ਲਈਏ, ਕਦੀ ਗੁਰੂ ਨਾਨਕ ਲਈ ਅੱਖ ਨਹੀਂ ਰੋਈ, ਕਦੀ ਗੁਰੂ ਰਵਿਦਾਸ ਲਈ ਅੱਖ ਨਹੀਂ ਰੋਈ, ਕਦੀ ਅਕਾਲ ਪੁਰਖ ਦੇ ਦਰਸ਼ਨਾਂ ਲਈ ਅੱਖ ਨਹੀਂ ਰੋਈ। ਅੱਖ ਰੋਈ ਆ ਤੇ ਰਿਸ਼ਤੇਦਾਰੀਆਂ ਲਈ, ਸੰਬੰਧਾਂ ਲਈ, ਘਰ ਪਰਿਵਾਰ ਲਈ ਰੋਈ ਹੈ। ਐਦਾਂ ਦਾ ਪਿਆਰ। ਧਰਮਰਾਜ ਕਹਿਣ ਲੱਗਾ, ਨਾਮ ਤਾਂ ਹੈ, ਪਰ ਕਹਿੰਦੇ ਜਾਅਲੀ ਹੈ। ਜਾਅਲੀ ਨਾਮ ਜਪੇ ਉੱਥੇ ਨਹੀਂ ਚੱਲਦੇ। ਉੱਥੇ ਚੱਲਦੇ ਨੇ ਪੂਰੇ, ਜੋ ਪੂਰਾ ਹੋਵੇ, ਪੂਰਾ ਗੁਰੂ ਅਰਾਧੀਏ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰਨ ਬ੍ਰਹਮ ਗਿਆਨੀ ਦੇ ਤੂੰ ਲੜ ਲੱਗਾ ਹੁੰਦਾ ਤੇ ਤੂੰ ਪੂਰਾ ਹੋਣਾ ਸੀ। ਤੇ ਪੂਰੇ ਕੌਣ ਨੇ? ਕਹਿੰਦੇ ਪੂਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਪੁਰਸ਼ਾਂ ਦੀ ਬਾਣੀ। ਧੰਨ ਗੁਰੂ ਰਵਿਦਾਸ ਤੇਰੇ ਪੂਰੇ ਗੁਰੂ ਸੀ, ਧੰਨ ਗੁਰੂ ਨਾਨਕ ਤੇਰੇ ਪੂਰੇ ਗੁਰੂ ਸੀ, ਧੰਨ ਸਤਿਗੁਰੂ ਕਬੀਰ ਤੇਰੇ ਪੂਰੇ ਗੁਰੂ ਸੀ। ਤੂੰ ਕਦੀ ਪੂਰਿਆਂ ਨੂੰ ਗੁਰੂ ਬਣਾਇਆ ਹੀ ਨਹੀਂ।
ਮੈਂ ਸਤਿਗੁਰੂ, ਮੇਰੇ ਗੁਰੂ ਗੁਰੂ ਰਵਿਦਾਸ ਨੇ। ਕਹਿੰਦੇ, ਠੀਕ ਹੈ, ਤੂੰ ਗੁਰੂ ਰਵਿਦਾਸ ਜੀ ਨੂੰ ਗੁਰੂ ਤਾਂ ਕਹਿੰਦਾ ਹੈ, ਪਰ ਕਦੀ ਗੁਰੂ ਦੀ ਮੰਨੀ ਹੈ? ਕਿਉਂ ਨਹੀਂ ਮੰਨੀ? ਮੈਂ ਨਾਮ ਜਪਦਾ। ਕਿਸੇ ਨੇ ਪੁੱਛ ਲਿਆ ਕਿ ਸਤਿਗੁਰੂ, ਤੁਸੀਂ ਸਵੇਰੇ ਨਾਮ ਜਪਦੇ ਹੋ, ਦੁਪਹਿਰੇ ਨਾਮ ਜਪਦੇ ਹੋ, ਸ਼ਾਮੀ ਨਾਮ ਜਪਦੇ ਹੋ ਜਾਂ ਰਾਤੀ ਨਾਮ ਜਪਦੇ ਹੋ? ਤੇ ਸਤਿਗੁਰੂ ਕਹਿਣ ਲੱਗੇ, ਨਾ ਅਸੀਂ ਸਵੇਰੇ ਨਾਮ ਜਪਦੇ ਹਾਂ, ਨਾ ਦੁਪਹਿਰੇ, ਨਾ ਸ਼ਾਮੀ, ਨਾ ਰਾਤੀ। ਕਹਿੰਦੇ, ਸਤਿਗੁਰੂ, ਕਮਾਲ ਹੋ ਗਈ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਨਾਮ ਜਪਿਆ ਹੈ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਨਾ ਅਸੀਂ ਸਵੇਰੇ ਨਾਮ ਜਪਦੇ, ਨਾ ਦੁਪਹਿਰੇ, ਨਾ ਸ਼ਾਮੀ, ਨਾ ਰਾਤੀ, ਫਿਰ ਤੁਸੀਂ ਨਾਮ ਕਦੋਂ ਜਪਦੇ ਹੋ? ਸਤਿਗੁਰੂ ਕਹਿਣ ਲੱਗੇ, ਤੁਹਾਡੇ ਤਰੀਕੇ ਨੇ ਸੋਮਵਾਰ ਨਾਮ ਜਪਣਾ, ਮੰਗਲਵਾਰ, ਵੀਰਵਾਰ, ਸ਼ਨੀਵਾਰ, ਐਤਵਾਰ। ਸਵੇਰੇ ਨਾਮ ਜਪ ਲਿਆ ਤੇ ਦੁਪਹਿਰੇ ਨਹੀਂ ਜਪਣਾ, ਦੁਪਹਿਰੇ ਜਪ ਲਿਆ ਤੇ ਰਾਤ ਨੂੰ ਨਹੀਂ। ਕਹਿੰਦੇ, ਤੁਸੀਂ ਬਣਾਏ ਨੇ। ਤੇ ਸਤਿਗੁਰੂ, ਤੁਸੀਂ ਕਿਸ ਤਰ੍ਹਾਂ ਨਾਮ ਜਪਦੇ ਹੋ? ਤੇ ਸਤਿਗੁਰੂ ਕਹਿੰਦੇ, ਸਾਡੇ ਤਰੀਕੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਸਾਸ ਸਾਸ, ਸਾਸ ਸਾਸ ਸਿਮਰੋ ਗੋਬਿੰਦ ਗੋਬਿੰਦ। ਕਹਿੰਦੇ, ਅਸੀਂ ਇੱਕ ਇੱਕ ਸਵਾਸ ਨਾਲ ਨਾਮ ਜਪਦੇ ਹਾਂ। ਆਉਂਦੇ ਆ ਜਾਂ ਸੋਮਵਾਰ ਆਉਂਦੇ ਆ ਜਾਂ ਮੰਗਲਵਾਰ ਆਉਂਦੇ ਆ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ, ਏਦਾਂ ਆਉਂਦੇ ਆ। ਕਹਿੰਦੇ, ਸਤਿਗੁਰੂ, ਸਵਾਸ ਤਾਂ ਮਾਂ ਦੇ ਗਰਭ ਤੋਂ ਹੀ ਸ਼ੁਰੂ ਹੋ ਜਾਂਦੇ ਨੇ। ਕਹਿੰਦੇ, ਉਦੋਂ ਤੋਂ ਹੀ ਸਾਡਾ ਸਿਮਰਨ ਸ਼ੁਰੂ ਹੈ। ਧੰਨ ਗੁਰੂ ਰਵਿਦਾਸ ਮਹਾਰਾਜ ਦੀ 152 ਸਾਲ ਉਮਰ ਹੋਈ ਹੈ ਤੇ 152 ਸਾਲ ਦੇ ਸਾਹ ਚੈੱਕ ਕਰ ਲਓ ਗੁਰੂ ਮਹਾਰਾਜ ਦੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਸਵਾਸ ਲੇਖੇ ਲਾਉਣੇ ਪੈਣੇ ਨੇ। ਇੱਕ ਮਾਤਾ ਕਿਤੇ ਸਤਸੰਗ ਸੁਣਨ ਆਈ, ਉਹ ਸਤਸੰਗ ਕਿਤੇ 3-4 ਵਜੇ ਦਾ 2-2:30 ਵਜੇ ਖਤਮ ਹੋ ਗਿਆ। ਉਸ ਨੂੰ ਦੂਜੇ ਦਿਨ 5 ਵਜੇ ਉਹਨਾਂ ਨੇ ਉਠਾਇਆ ਜਾ ਕੇ, ਕਹਿੰਦੇ, ਮਾਤਾ, ਪਰਸੋਂ ਦਾ ਸਤਸੰਗ ਖਤਮ ਹੋਇਆ ਹੈ, ਤੂੰ ਚੌਂਕੜਾ ਮਾਰ ਕੇ ਬੈਠੀ ਏ। ਤੇ ਮਾਤਾ ਨੇ ਜਦੋਂ ਅੱਖਾਂ ਖੋਲ੍ਹੀਆਂ, ਕਹਿੰਦੀ, ਅੱਛਾ, ਤੁਸੀਂ ਏਦਾਂ ਹੀ ਕਰਦੇ ਹੋ? ਕਹਿੰਦੇ, ਹਾਂ। ਕਹਿੰਦੀ, ਮੈਂ ਤਾਂ ਚਾਰ ਚਾਰ ਦਿਨ ਸਮਾਧੀ ਤੇ ਬੈਠੀ ਰਹਿੰਦੀ ਹਾਂ। ਉਸ ਦੀ ਪ੍ਰੈਕਟਿਸ ਇੰਨੀ ਸੀ। ਔਰ ਸਾਡੀ ਪ੍ਰੈਕਟਿਸ ਦੇਖ ਲਓ, ਅਸੀਂ 12-1 ਵਜੇ ਤੱਕ ਸਾਡੀਆਂ ਲੱਤਾਂ ਦੁਖਣ ਲੱਗ ਪੈਣਗੀਆਂ। ਇੰਨੀ ਪ੍ਰੈਕਟਿਸ ਵਧਾਓ ਕਿ ਮਾਲਕ ਦਾ ਕਿਤੇ ਕੀਰਤਨ ਚੱਲਦਾ ਹੋਵੇ, ਸਤਸੰਗ ਚੱਲਦਾ ਹੋਵੇ, ਸਾਨੂੰ ਲੱਗੇ ਬਸ ਖਤਮ ਹੋਣ ਲੱਗਾ, ਇਹ ਨਾ ਲੱਗੇ ਕਿ ਕਦੋਂ ਖਤਮ ਹੋਵੇ। ਇੰਨੀ ਅਵਸਥਾ ਨੂੰ ਵਧਾਉਣਾ ਪੈਣਾ ਹੈ। ਲੋਗਨ ਰਾਮ ਖਿਲੌਣਾ ਜਾਣਾ, ਮਾਥੇ ਤਿਲਕ ਹਾਥ ਮਾਲਾ ਬਾਨਾ। ਕਿਉਂਕਿ ਲੋਕਾਂ ਨੇ ਰੱਬ ਨੂੰ ਖਿਡੌਣਾ ਬਣਾ ਲਿਆ ਕਿ ਕੋਈ ਗੱਲ ਨਹੀਂ, ਮੱਥਾ ਟੇਕ ਕੇ ਮੰਨ ਜਾਏਗਾ, ਬਾਣੀ ਪੜ੍ਹ ਕੇ ਮੰਨ ਜਾਏਗਾ, ਕੀਰਤਨ ਕਰਕੇ ਮੰਨ ਜਾਏਗਾ। ਕਹਿੰਦੇ ਨਹੀਂ, ਸਤਿਗੁਰੂ ਉਦੋਂ ਮੰਨੇਗਾ ਜਦੋਂ ਤੂੰ ਕੀ ਕਹੇਗਾ? ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦ ਤੱਕ ਸਾਡੇ ਅੰਦਰ ਮੈਂ ਬੜੀ ਹੈ ਨਾ, ਮੈਂ ਘਰ ਚਲਾਉਂਦਾ ਹਾਂ, ਮੈਂ ਕੰਮ ਕੀਤਾ, ਮੈਂ ਰਿਸ਼ਤੇਦਾਰੀਆਂ ਨਿਭਾਈਆਂ, ਮੈਂ ਬੈਂਕ ਅਕਾਊਂਟ ਜੋੜੇ, ਮੈਂ ਆਹ ਕੀਤਾ, ਕਹਿੰਦੇ ਕੁਝ ਨਹੀਂ ਹੋ ਸਕਦਾ। ਇਸ ਕਰਕੇ ਗੁਰਬਾਣੀ ਬਹੁਤ ਡੂੰਘੀ ਹੈ, ਸਮਾਂ ਘੱਟ ਹੈ ਤੇ ਕਿਤੇ ਸਮਾਂ ਮਿਲਿਆ ਤੇ ਜ਼ਰੂਰ ਵਿਚਾਰਾਂ ਨਾਲ ਸਾਂਝ ਪਾਵਾਂਗੇ। ਹਮ ਤੋ ਏਕ ਰਾਮ ਕਹਿ ਛੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਕਹਿ ਰਵਿਦਾਸ ਸਭੈ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਕਹਿ ਰਵਿਦਾਸ ਸਭੈ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਬੇਗਮਪੁਰਾ ਸ਼ਹਿਰ, ਬੇਗਮਪੁਰਾ ਸ਼ਹਿਰ ਕਹਿੰਦੇ ਤੇਰੇ ਅੰਦਰ ਹੈ। ਪੁਰਸ ਲਾਖ ਕਾ ਪੰਥ ਦੁਹੇਲਾ, ਕਹਿੰਦੇ ਵਾਲ ਤੋਂ ਵੀ ਬਰੀਕ ਰਸਤਾ ਹੈ ਜਿੱਥੇ ਅਕਾਲ ਪੁਰਖ ਦੇ ਦਰਸ਼ਨਾਂ ਲਈ ਤੂੰ ਲੰਘਣਾ ਹੈ, ਉੱਥੇ ਸਰੀਰ ਨਹੀਂ ਜਾਂਦਾ। ਵਾਲ ਤੋਂ ਵੀ ਬਰੀਕ ਰਸਤਾ, ਤੇ ਵਾਲ ਤੋਂ ਵੀ ਬਰੀਕ ਰਸਤੇ ਦੇ ਵਿੱਚ ਕੌਣ ਜਾ ਸਕਦਾ ਹੈ? ਵਾਲ ਤੋਂ ਵੀ ਬਰੀਕ ਰਸਤੇ ਦੇ ਵਿੱਚ ਕੇਵਲ ਤੇ ਕੇਵਲ ਧਿਆਨ ਹੀ ਜਾ ਸਕਦਾ ਹੈ। ਇਸ ਕਰਕੇ ਬਾਹਰ ਜੋ ਵੀ ਕਰਦੇ ਆ ਕਰ ਲਓ, ਪਰ ਮਾਲਕ ਨੂੰ ਮਿਲਣ ਲਈ ਧਿਆਨ ਸਾਧਨਾ ਹੀ ਕਰਨੀ ਪਵੇਗੀ, ਬਹਿਣਾ ਪਵੇਗਾ।
ਸੁਨੀਲ ਕੁਮਾਰ ਜੀ ਸੋਨੂ ਬੂਟਾ ਮੰਡੀ ਵਾਲਿਆਂ ਨੇ ਗੁਰੂ ਸ਼ਬਦ ਨਾਲ ਆਪ ਸੰਗਤ ਦੇ ਚਰਨਾਂ ਵਿੱਚ ਬਿਰਾਜਮਾਨ ਹੋ ਕੇ ਗੁਰੂ ਉਪਮਾ ਕੀਤੀ, ਸ਼ਬਦ ਕੀਰਤਨ ਕੀਤਾ ਬਹੁਤ ਬਹੁਤ ਪਿਆਰ ਦੇ ਨਾਲ।
ਸਾਰ ਨਾ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰ। ਹਰ ਸੋਹੀਰਾ ਛਾਡ ਕੇ, ਹਰ ਸੋਹੀਰਾ ਛਾਡ ਕੇ, ਹਰ ਸੋਹੀਰਾ ਛਾਡ ਕੇ, ਕਰ ਆਨ ਕੀ ਆਸ, ਕਰ ਆਨ ਕੀ ਆਸ। ਹਰ ਸੋਹੀਰਾ ਛਾਡ ਕੇ, ਹਰ ਸੋ ਜਾਏ ਸਤ ਪਾਵੈ ਰਵਿਦਾਸ। ਹਰ ਸੋਹੀਰਾ ਛਾੜ ਕੇ, ਹਰ ਸੋਹੀਰਾ ਛਾੜ ਕੇ, ਹਰ ਸੋਹੀਰਾ। 20 ਮਿੰਟ ਦਾ ਤੇ ਦਾਸ ਦਾ ਸਮਾਂ ਜੋ 20 ਮਿੰਟ ਦਾ, ਉਹ 4:25 ਤੇ ਸਮਾਪਤ ਹੋਣਾ। ਮੈਂ ਦਾਸ ਕੋਸ਼ਿਸ਼ ਕਰੇਗਾ 1 ਮਿੰਟ ਪਹਿਲਾਂ ਸਮਾਪਤੀ ਕਰੇ। ਜੇ ਵਿਚਾਰ ਕਰੀਏ, ਜੇ ਮਾਲਕ ਨੂੰ ਮਿਲਣ ਦੀ ਗੱਲ ਕਰੀਏ ਨਾ, ਇਹ 25 ਮਿੰਟ ਜਾਂ 20 ਮਿੰਟ ਦੇ ਵਿੱਚ ਮਾਲਕ ਨੂੰ ਮਿਲਣ ਦੀ ਗੱਲ ਅਸੀਂ ਨਹੀਂ ਕਰ ਸਕਦੇ, ਕਿਉਂ ਉਹ ਇੰਨੀ ਡੂੰਘਾਈ ਹੈ। ਲੇਕਿਨ ਵਿਚਾਰ ਕਰਨੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸਾਨੂੰ ਰਸਤਾ ਦੱਸਿਆ ਹੈ, ਸਾਨੂੰ ਸਮਝਾਉਣ ਕੀਤਾ ਹੈ, ਸਾਡੇ ਤੇ ਪਰਉਪਕਾਰ ਕੀਤਾ ਹੈ, ਉਹਦੇ ਵਾਸਤੇ ਜੇ ਇਹ ਵੀ ਮੈਂ ਗੱਲ ਵਰਣਨ ਕਰਕੇ ਸ਼ਬਦ ਗਾਇਨ ਕਰਾਂਗਾ ਤੇ ਸਮਾਂ ਲੱਗ ਜਾਣਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਰਦਾਸ ਬੇਨਤੀ ਕੀਤੀ ਸੀ ਕਿ ਸਾਰੀ ਦੁਨੀਆ ਦੇ ਮਾਲਕ ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਓ ਜੀ। ਆਓ ਇੱਥੋਂ ਸ਼ੁਰੂਆਤ ਕਰਦੇ ਹਾਂ। ਬਹੁਤ ਜਨਮ ਵਿਛਰੇ ਥੇ ਮਾਨੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਦੇਵੋ, ਚਿਰ ਭਇਓ ਦਰਸ ਦੇਖੇ। ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ ਦਰਸ ਦਿਖਾਏ ਦਿਓ। ਸਗਲ ਭਵਨ ਕੇ ਨਾਇਕਾ, ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ, ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ ਦਰਸ ਦਿਖਾਏ ਦਿਓ, ਇੱਕ ਛਿਨ ਦਰਸ ਦਿਖਾਏ ਦਿਓ।